ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ। ਅੱਜ ਦੀ ਵੀਡੀਓ ਬਾਈ ਪਿੰਡ ਖੇਮੂਆਣਾ, ਜ਼ਿਲ੍ਹਾ ਬਠਿੰਡਾ ਦੇ ਤਹਿਸੀਲ ਬਾਈ ਇਹਨੂੰ ਗੋਨਿਆਣਾ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਹੈ ਬਾਈ ਆਪਣਾ?
ਮੇਰਾ ਨਾਮ ਖੁਸ਼ਦੀਪ ਆ ਜੀ।
ਠੀਕ ਹੋ ਜੀ।
ਹਾਂਜੀ,
ਤੇ ਵੀਰ ਆਪਣੇ ਘਰ ਆਉਣਾ ਹੋਵੇ, ਕੀ ਐਡਰੈਸ ਆ ਜੀ ਆਪਣਾ?
ਆਪਣਾ ਨੇੜੇ ਵਾਟਰ ਬੱਸ ਦੇ ਕੋਲੇ ਘਰ ਆ ਜੀ।
ਠੀਕ ਹੋ ਜੀ।
ਹਾਂਜੀ,
ਤਾਂ ਜਿਹੜੀ ਵੀਡੀਓ ਆਪਾਂ ਪਹਿਲਾਂ ਵੀਡੀਓ ਪਾਈ ਸੀ, ਉਹਦਾ ਕਿੱਦਾਂ ਰਿਜ਼ਲਟ ਰਿਹਾ ਵੀਰ?
ਵਧੀਆ ਰਿਹਾ ਜੀ।
ਕਿੰਨੇ ਟਾਈਮ 'ਚ ਆਪਣਾ ਪਸ਼ੂ ਸੇਲ?
ਆਪਣੇ 2 ਘੰਟੇ 'ਚ ਹੋ ਗਏ ਸੀਗੇ ਸੇਲ ਪਸ਼ੂ।
ਠੀਕ ਹੋ ਜੀ। ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਹੈ?
ਹਾਂਜੀ, ਆਪਣੇ ਕੋਲੇ ਦੋ ਆ ਜੀ, ਇੱਕ ਵੈੜ ਹੈ, ਇੱਕ ਮੈਂਹ ਆ ਜੀ ਸੱਜਰ ਸੂਈ।
ਠੀਕ ਹੋ ਜੀ। ਆਪਣੇ ਘਰ ਦੀ ਹੈ ਕਿ ਲੈ ਕੇ ਆਂਦੀ?
ਨਹੀਂ, ਇਹ ਘਰ ਦੀ ਹੈ ਜੀ ਆਪਣੇ।
ਠੀਕ ਹੋ ਜੀ।
ਹਾਂਜੀ,
ਦੱਸੋ ਸਾਹਮਣੇ ਖੜੀ ਵੈੜ ਦੀ ਕੀ ਡਿਟੇਲ ਹੈ ਜੀ?
ਇਹਨੂੰ 3 ਕੁ ਮਹੀਨੇ ਹੋ ਗਏ ਸੂਈ ਨੂੰ।
ਠੀਕ ਹੋ ਜੀ।
ਤੇ ਆਪਾਂ ਸੀਗੀ ਮੰਨ ਲਾ ਵੀ ਵੱਛੀ ਸੀਗੀ ਇਹਦੀ, ਉਹ ਗਈ ਮਰ, ਸੂਈ ਸੀਗੀ ਸੱਜਰੀ।
ਹਾਂਜੀ। ਠੀਕ ਹੋ ਜੀ। ਠੀਕ ਹੋ ਜੀ।
ਤੇ ਤਾਂ ਕਰਕੇ ਹੁਣ ਇਹਦੇ ਟਾਈਮ ਇਸ ਟਾਈਮ 10 ਕਿਲੋ ਦੁੱਧ ਹੈਗਾ।
10 ਲੀਟਰ ਦਾ ਦੁੱਧ ਤਿਆਰ ਆ।
ਹਾਂ, ਇਹ ਤੀਜਾ ਸੂਆ ਸੂਈ ਵੀ ਆ।
ਕਿਹੜੇ ਸੂਈ ਹੈ ਜੀ ਇਹ? ਤੀਜਾ ਸੂਆ ਸੂਈ ਆ।
ਹਾਂ,
ਇਸ ਟਾਈਮ ਕੋਈ ਸੀਮਨ ਸੂਮਨ ਰੱਖਿਆ ਹੋਵੇ ਬਾਈ ਜੀ?
ਇਹਦੇ ਮਹੀਨਾ ਕੁ ਹੋ ਗਿਆ ਇਹ ਆਈ ਹੋਈ ਨੂੰ, ਵੀ ਜਾਣੀ ਕਿ ਆਪਾਂ ਚੈੱਕ 'ਚ ਨਹੀਂ ਕਹਿ ਸਕਦੇ, ਇਹ ਆਈ ਜ਼ਰੂਰ ਹੋਈ।
ਠੀਕ ਹੋ ਜੀ। ਠੀਕ ਹੋ ਜੀ। ਸੀਮਨ ਕਿਹੜਾ ਹੋਇਆ ਬਾਈ ਆਪਣੇ?
ਇਹਦੇ ਸਾਹੀਵਾਲ ਦਾ ਹੀ ਹੋਇਆ ਬਾਈ।
ਸਾਹੀਵਾਲ ਦਾ ਹੀ ਹੋਇਆ ਬਾਈ।
ਹਾਂ,
ਤੁਸੀਂ ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ, ਸ਼ਾਨਦਾਰ ਆ। ਬਾਡੀ ਬਣਤਰ ਦੀ ਚੰਗੀ ਆ, ਪਿੱਠ ਪੁੱਠ ਦੀ ਚੰਗੀ ਆ ਬਾਈ। ਮਾੜਾ ਜਿਹਾ ਕੱਢ ਲਓ ਬਾਹਰ ਜੀ। 3 ਕੁ ਮਹੀਨੇ ਹੋ ਗਏ ਬਾਈ ਜੀ ਸੂਈ ਨੂੰ। ਇਸ ਟਾਈਮ 10 ਕੁ ਲੀਟਰ ਦੁੱਧ ਤਿਆਰ ਆ। ਹਵਾਨਾ ਤੁਸੀਂ ਵੇਖ ਸਕਦੇ ਹੋ। ਵੈੜ ਦਾ ਬਾਈ ਰੰਗ ਰੂਪ ਪੂਰਾ ਵਜਨ 'ਚ ਵੈੜ ਆ ਬਾਈ ਜੀ। ਤੋਰਾ ਤੁਸੀਂ ਵੇਖ ਸਕਦੇ ਹੋ, ਸੋਹਣਾ ਤੋਰਾ ਵੈੜ ਦਾ। ਲੈ ਜਾਓ ਜੀ, ਲੈ ਜਾਓ। ਮੂੰਹ ਮੱਥੇ ਹੀ ਦੇਖ ਸਕਦੇ ਹੋ ਬਾਈ, ਚੰਗੀ ਆ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਇੱਧਰੋਂ ਦੇਖ ਸਕਦੇ ਹੋ। 10 ਕੁ ਲੀਟਰ ਦਾ ਹੈਗਾ ਜੀ ਇਸ ਟਾਈਮ ਦੁੱਧ ਤਿਆਰ ਜੀ।
ਹਾਂਜੀ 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 ਹਾਂਜੀ।
ਆਪਾਂ ਜੋਕ ਕੇ ਦੇਵਾਂਗੇ ਬਾਈ ਜੀ। ਕੀ ਡਿਮਾਂਡ ਕਰਦੇ ਜੀ ਬਾਈ ਆਪਾਂ ਇਹਦੀ?
ਇਹਦਾ 32,000 ਰੁਪਈਆ ਜੀ।
ਠੀਕ ਹੋ ਜੀ। ਮੌਕੇ ਤੇ ਮਾਨਤਾਨ ਹੋ ਜਾਊਗਾ ਜੀ।
ਹਾਂਜੀ ਹਾਂਜੀ।
ਠੀਕ ਹੋ ਜੀ। ਅੱਗੇ ਆਇਓ ਜੀ। ਕੀ ਡਿਟੇਲ ਹੈ ਜੀ ਝੋਟੀ ਦੀ?
ਇਹਨੂੰ 35-36 ਦਿਨ ਹੋ ਗਏ ਸੂਈ ਨੂੰ।
ਠੀਕ ਹੋ ਜੀ। ਮਹੀਨਾ ਹੋ ਗਿਆ ਸੂਈ ਨੂੰ।
ਹਾਂਜੀ, ਮਹੀਨਾ ਹੋ ਗਿਆ, ਮਹੀਨੇ ਤੋਂ ਉੱਤੇ ਹੀ ਹੋ ਗਿਆ ਵੀ 7-8 ਦਿਨ।
ਠੀਕ ਹੋ ਜੀ। ਕਿਹੜਾ ਸੂਆ ਸੂਈ ਹੈ ਜੀ ਇਹ?
ਤੇ ਤੀਜਾ ਸੂਆ ਸੂਈ ਵੀ ਹੈ ਇਹ, ਤੇ ਉਹ ਇਹਦੇ ਮਗਰ ਕੱਟੀ ਆ।
ਠੀਕ ਹੋ ਜੀ। ਆਹ ਬਾਈ ਜੀ ਇਹਦੀ ਕੱਟੀ ਆ, ਮਹੀਨਾ ਕੁ ਹੋ ਗਿਆ ਸੂਈ ਨੂੰ। ਦੇਖ ਸਕਦੇ ਹੋ ਬਾਈ ਜੀ ਕੱਟੀ। ਪੰਜ ਕਲਿਆਣੀ, ਪੰਜ ਕਲਿਆਣੀ ਆ ਬਾਈ ਕੱਟੀ ਇਹਦੀ। ਤੇ ਕੀ ਆ ਬਾਈ ਦੁੱਧ ਦੀ ਇਹਦੀ ਕੰਪੈਸਿਟੀ?
ਇਹਦੇ ਬਾਈ ਹੁਣ ਹੈਗਾ 10-11 ਲੀਟਰ ਦੁੱਧ ਹੈਗਾ ਇਸ ਟਾਈਮ ਰੈਡੀ ਹੈ।
ਆਪਾਂ ਜੋਕ ਕੇ ਦੇਵਾਂਗੇ।
ਹਾਂਜੀ ਬਾਈ, ਹਾਂ, ਜੋ ਕੇ ਦੇਵਾਂਗੇ।
ਠੀਕ ਹੋਈ। 10-11 ਲੀਟਰ ਆਪਾਂ ਦੁੱਧ ਜੋਕ ਕੇ ਦੇਵਾਂਗੇ। ਬਾਡੀ ਬਣਤਰ ਤੁਹਾਡੇ ਸਾਹਮਣੇ ਆ। ਕੱਢ ਲਓ ਬਾਈ ਜੀ ਬਾਹਰ ਇਹਨੂੰ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਬਾਈ। ਮਹੀਨੇ ਤੋਂ 3-4 ਦਿਨ ਹੋ ਗਏ ਉੱਪਰ ਸੂਈ ਨੂੰ। ਮਗਰ ਵੀਰੇ ਇਹਦੇ ਕੱਟੀ ਆ, ਪੰਜ ਕਲਿਆਣੀ ਕੱਟੀ ਆ। ਤੋਰਾ ਤੁਸੀਂ ਦੇਖ ਸਕਦੇ ਹੋ ਬਾਈ ਜੀ। ਆ ਜਾਓ ਬਾਈ ਜੀ। ਮੂੰਹ ਮੱਥੇ ਹੀ ਦੇਖ ਸਕਦੇ ਹੋ।
10 ਲੀਟਰ ਦੁੱਧ ਦੀ ਕੰਪੈਸਿਟੀ ਹੈ ਬਾਈ ਇਹਦੀ। ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਬਾਈ ਤੁਸੀਂ। ਆ ਬਾਈ ਇਹਦੀ ਕੱਟੀ ਆ। ਬਾਈ ਜੀ, ਕੀ ਡਿਮਾਂਡ ਕਰਦੇ ਜੀ ਆਪਾਂ ਇਹਦੀ?
ਇਹਦਾ 60,000 ਰੁਪਏ ਜੀ।
ਠੀਕ ਹੈ, ਮੌਕੇ ਤੇ ਮਾਣ ਤਾਨ ਹੋ ਜੂਗਾ ਬਾਈ ਜੀ?
ਹਾਂਜੀ।
ਠੀਕ ਹੋ। ਤੇ ਵੀਰ, ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਮੇਰਾ 95013 ਜੀ 72127।
ਹਾਂਜੀ। ਇੱਕ ਵਾਰ ਫੇਰ ਬੋਲ ਦਿਓ ਜੀ।
95013 72127।
ਇਹ ਬਾਈ ਦਾ ਕੰਟੈਕਟ ਨੰਬਰ ਆ। ਬਾਈ ਕੋਲ ਜੇ ਕਿਸੇ ਭਰਾ ਨੂੰ ਦੋਨਾਂ ਨਗਾਂ ਵਿੱਚੋਂ ਕੋਈ ਵੀ ਨਗ ਚੰਗਾ ਲੱਗਦਾ ਤੇ ਬਾਈ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।